ਸੋ ਨਿਹਾਲ।
ਹਰੇਕ ਵਾਰੀ ਜਿਹੜਾ ਹੈਗਾ ਵਾ ਜੰਗ ਪੰਜਾਬ ਵਿੱਚ ਹੀ ਕਿਉਂ ਸ਼ੁਰੂ ਹੁੰਦੀ ਹੈਗੀ ਆ? ਇਹ ਜੰਗ ਕੋਈ ਵੀ ਪੰਜਾਬ ਦਾ ਹਰੇਕ ਵਿਅਕਤੀ ਜਿਹੜਾ ਜੰਗ ਨਹੀਂ ਚਾਹੁੰਦਾ ਹੈਗਾ,
ਦੌਰ ਜੋ ਗੁਜ਼ਰ ਰਿਹਾ ਵਾ, ਇਹਦੇ ਤੇ ਅਸੀਂ ਨਹੀਂ ਚਾਹੁੰਦੇ ਹੈਗੇ। ਇਸ ਕਰਕੇ ਅਸੀਂ ਇਹ ਸਿਰਫ ਚਾਹੁੰਦੇ ਆ ਵੀ ਅਮਨ ਸ਼ਾਂਤੀ ਦੇ ਨਾਲ ਜਿਹੜੀ ਵੀ ਗੱਲ ਹੋਈ ਆ, ਜੋ ਵੀ ਆ, ਉਹਦੀ ਪਹਿਲਾਂ ਤਫਤੀਸ਼ ਕੀਤੀ ਜਾਵੇ, ਫਿਰ ਇਹਦੇ ਉੱਤੇ ਐਕਸ਼ਨ ਲਿਆ ਜਾਵੇ।
ਬਾਰਡਰ ਖੁਲਾਓ, ਭਾਰਤ ਪਾਕਿਸਤਾਨ, ਸਾਨੂੰ ਜੰਗ ਨਹੀਂ ਚਾਹੀਦੀ।
ਕਿਉਂਕਿ ਜੰਗ ਜਿਹੜਾ ਕੋਈ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਹਰੇਕ ਮਸਲੇ ਦਾ ਹੱਲ ਬਹਿ ਕੇ ਗੱਲਬਾਤ ਦੇ ਜ਼ਰੀਏ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ।
ਸਾਰੇ ਕੀ ਚਾਹੁੰਦੇ? ਜੰਗ ਨਹੀਂ।
ਤੇ ਨਿਰਦੋਸ਼ ਜਿਹੜੇ ਜੇ ਸਾਡੇ ਫੌਜੀ ਵੀਰ ਆ, ਉਹ ਵੀ ਮਾਵਾਂ ਦੇ ਪੁੱਤ ਉਹ ਮਰਨ ਡਏ ਆ ਜਾਂ ਆਮ ਪਬਲਿਕ ਮਰਨ ਡਈ ਆ। ਜੇ ਕਿਸੇ ਅੱਤਵਾਦੀਆਂ ਨੇ ਹਮਲਾ ਕੀਤਾ, ਉਹਦੀ UNA ਤੋਂ ਜਾਂਚ ਕਰਾ ਕੇ ਨਿਰਪੱਖ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸਿੱਖ ਕੀ ਚਾਹੁੰਦੇ? ਅਮਨ ਸ਼ਾਂਤੀ। ਸਿੱਖ ਕੀ ਚਾਹੁੰਦੇ? ਅਮਨ ਸ਼ਾਂਤੀ।
ਜਿਹੜੇ ਲੋਕਾਂ ਨੇ ਜੰਗ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੈਗਾ, ਉਹ ਲੋਕਾਂ ਤੋਂ ਪੁੱਛ ਕੇ ਦੇਖੋ ਵੀ ਜੰਗ ਕੀ ਚੀਜ਼ ਹੈਗੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਜਿਹੜੀ ਜੰਗ ਅੱਜ ਇਸ ਦੌਰ ਜੋ ਗੁਜ਼ਰ ਰਿਹਾ ਵਾ, ਇਹਦੇ ਤੇ ਅਸੀਂ ਨਹੀਂ ਚਾਹੁੰਦੇ ਹੈਗੇ। ਇਸ ਕਰਕੇ ਅਸੀਂ ਇਹ ਸਿਰਫ ਚਾਹੁੰਦੇ ਆ ਵੀ ਅਮਨ ਸ਼ਾਂਤੀ ਦੇ ਨਾਲ ਜਿਹੜੀ ਵੀ ਗੱਲ ਹੋਈ ਆ, ਜੋ ਵੀ ਆ, ਉਹਦੀ ਪਹਿਲਾਂ ਤਫਤੀਸ਼ ਕੀਤੀ ਜਾਵੇ, ਫਿਰ ਇਹਦੇ ਉੱਤੇ ਐਕਸ਼ਨ ਲਿਆ ਜਾਵੇ। ਲੇਕਿਨ ਕੋਈ ਵੀ ਨਿਹੱਥਾ ਨਹੀਂ ਮਰਨਾ ਚਾਹੀਦਾ, ਚਾਹੇ ਕੋਈ ਵੀ ਆ, ਚਾਹੇ ਚੜ੍ਹਦੇ ਪਾਸੇ ਆ, ਚਾਹੇ ਲਹਿੰਦੇ ਪਾਸੇ ਆ, ਨੁਕਸਾਨ ਤੇ ਸਾਰਿਆਂ ਦਾ ਵਾ। ਇਸ ਕਰਕੇ ਜੋ ਵੀ ਆ, ਉਹਦੀ ਪੂਰੀ ਤਫਤੀਸ਼ ਹੋ ਕੇ ਫੇਰ ਹੀ ਹੋਵੇ ਜੋ ਵੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਜਿਹੜੀ ਆ ਦੋ ਦੇਸ਼ਾਂ ਦੇ ਵਿੱਚ ਜੰਗ ਦਾ ਮਾਹੌਲ ਬਣਿਆ ਹੋਇਆ, ਪਾਕਿਸਤਾਨ ਔਰ ਇੰਡੀਆ ਦੇ ਵਿੱਚ, ਇਹ ਜੰਗ ਨਹੀਂ ਹੋਣੀ ਚਾਹੀਦੀ। ਅਸੀਂ ਤੇ ਇਹ ਕਹਾਂਗੇ ਵੀ ਪਿਆਰ ਜਿਹੜਾ ਪਿਆਰ ਵਧਾਓ, ਜੰਗ ਜਿਹੜੀ ਉਹ ਬੰਦ ਕਰੋ ਤੇ ਵਪਾਰ ਜਿਹੜਾ ਉਹ ਹੋਣਾ ਚਾਹੀਦਾ ਵਾ ਪਾਕਿਸਤਾਨ ਦੇ ਨਾਲ ਜਾਂ ਹੋਰ ਯੂਰਪ ਦੇ ਨਾਲ। ਇੱਥੇ ਨਿਰਦੋਸ਼ ਜਿਹੜੇ ਜੇ ਸਾਡੇ ਫੌਜੀ ਵੀਰ ਆ, ਉਹ ਵੀ ਮਾਵਾਂ ਦੇ ਪੁੱਤ ਉਹ ਮਰਨ ਡਏ ਆ ਜਾਂ ਆਮ ਪਬਲਿਕ ਮਰਨ ਡਈ ਆ। ਜੇ ਕਿਸੇ ਅੱਤਵਾਦੀਆਂ ਨੇ ਹਮਲਾ ਕੀਤਾ, ਉਹਦੀ UNA ਤੋਂ ਜਾਂਚ ਕਰਾ ਕੇ ਨਿਰਪੱਖ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਸਖਤ ਤੋਂ ਸਖਤ ਉਹਨਾਂ ਨੂੰ ਸਜ਼ਾ ਦਿੱਤੀਆਂ ਜਾਣ। ਤੇ ਹੁਣ ਅਸੀਂ ਜਿਹੜਾ ਵਾ ਸ਼ਾਂਤੀ ਮਾਰਚ ਇੱਥੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ ਕਰਨਾ ਵਾ ਤੇ ਉਸ ਤੋਂ ਬਾਅਦ ਸਮਾਪਤੀ ਹੋਣੀ ਆ।
ਕਿੱਥੋਂ ਦਾ ਪ੍ਰੋਗਰਾਮ, ਕਿੱਥੋਂ ਤੱਕ ਤੁਸੀਂ ਸ਼ਾਂਤੀ ਮਾਰਚ ਕਰੋਗੇ?
ਇੱਥੋਂ ਜੀ ਅਸੀਂ ਪੁਰਾਣੀ ਕਚਹਿਰੀ ਤੋਂ ਤੁਰਾਂਗੇ, ਸ਼ਾਲਾਮਾਰ ਬਾਗ, ਬੱਸ ਅੱਡਾ, ਉੱਧਰ ਦੀ ਘੁੰਮ ਕੇ ਫਿਰ ਇੱਥੇ ਆਣ ਕੇ ਸਮਾਪਤੀ ਕਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਕਪੂਰਥਲਾ ਜ਼ਿਲ੍ਹੇ ਦੀ ਸਮੁੱਚੀ ਟੀਮ ਜੋ ਅੱਜ ਜੰਗ ਨਹੀਂ ਹੋਣਾ ਚਾਹੀਦਾ, ਉਹਦੇ ਸਬੰਧ ਵਿੱਚ ਅਸੀਂ ਸ਼ਾਂਤੀ ਮਾਰਚ ਜਿਹੜਾ ਕਰ ਰਹੇ ਹੈਗੇ ਆ, ਕਿਉਂਕਿ ਜੰਗ ਜਿਹੜਾ ਕੋਈ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾ। ਹਰੇਕ ਮਸਲੇ ਦਾ ਹੱਲ ਬਹਿ ਕੇ ਗੱਲਬਾਤ ਦੇ ਜ਼ਰੀਏ ਜਿਹੜਾ ਹੈਗਾ ਉਹ ਕੀਤਾ ਜਾ ਸਕਦਾ। ਜੰਗ ਪੰਜਾਬ ਨੂੰ ਇੱਕ ਜੰਗ ਦਾ ਮੈਦਾਨ ਬਣਾਇਆ ਜਾ ਰਿਹਾ ਹੈਗਾ। ਹਰੇਕ ਵਾਰੀ ਜਿਹੜਾ ਹੈਗਾ ਵਾ ਜੰਗ ਪੰਜਾਬ ਵਿੱਚ ਹੀ ਕਿਉਂ ਸ਼ੁਰੂ ਹੁੰਦੀ ਹੈਗੀ ਆ? ਇਹ ਜੰਗ ਕੋਈ ਵੀ ਪੰਜਾਬ ਦਾ ਹਰੇਕ ਵਿਅਕਤੀ ਜਿਹੜਾ ਜੰਗ ਨਹੀਂ ਚਾਹੁੰਦਾ ਹੈਗਾ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਇਹ ਜੰਗ ਨਹੀਂ ਚਾਹੁੰਦੀ ਹੈਗੀ। ਜੰਗ ਜਿਹੜੇ ਲੋਕਾਂ ਨੇ ਜੰਗ ਦਾ ਸੰਤਾਪ ਆਪਣੇ ਪਿੰਡੇ ਤੇ ਹੰਢਾਇਆ ਹੈਗਾ, ਉਹ ਲੋਕਾਂ ਤੋਂ ਪੁੱਛ ਕੇ ਦੇਖੋ ਵੀ ਜੰਗ ਕੀ ਚੀਜ਼ ਹੈਗੀ ਆ। ਜੰਗ ਜਦੋਂ 1947 ਦੀ ਵੰਡ ਹੋਈ ਸੀਗੀ, ਉਦੋਂ ਵੀ ਸਭ ਤੋਂ ਵੱਧ ਜਿਹੜਾ ਪੰਜਾਬ ਦਾ ਨੁਕਸਾਨ ਹੋਇਆ ਸੀਗਾ ਤੇ ਉਸ ਤੋਂ ਬਾਅਦ 'ਚ 84 ਵੇਲੇ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ, ਉਦੋਂ ਵੀ ਸਭ ਤੋਂ ਵੱਧ ਪੰਜਾਬ ਦਾ ਨੁਕਸਾਨ ਹੋਇਆ ਹੈਗਾ। ਤੇ ਇਸ ਕਰਕੇ ਅੱਜ ਦੀ ਡੇਟ ਵਿੱਚ ਜਿਹੜਾ ਹੈਗਾ ਕੋਈ ਵੀ ਵਿਅਕਤੀ ਜਿਹੜਾ ਚਾਹੇ ਹਿੰਦੂ ਆ, ਚਾਹੇ ਸਿੱਖ ਆ, ਚਾਹੇ ਮੁਸਲਮਾਨ ਆ, ਉਹ ਜੰਗ ਨਹੀਂ ਚਾਹੁੰਦਾ ਹੈਗਾ। ਤਾਂ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹ ਜੰਗ ਨਹੀਂ ਹੋਣੀ ਚਾਹੀਦੀ।
ਕੀ ਕੋਈ ਮਾਰਚ ਵੀ ਕੱਢ ਰਹੇ?
ਹਾਂਜੀ, ਅੱਜ ਅਸੀਂ ਜਿਹੜਾ ਸ਼ਾਂਤੀ ਮਾਰਚ ਜਿਹੜਾ ਹੈਗਾ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਕਪੂਰਥਲੇ ਸ਼ਹਿਰ ਦੇ ਵਿੱਚ ਅਸੀਂ ਜਾ ਰਹੇ ਹਾਂ, ਰੋਡ ਮਾਰਚ ਕਰ ਰਹੇ ਹੈਗੇ ਆ। ਸ਼ਾਂਤੀ ਦਾ ਜਿਹੜਾ ਪੈਗਾਮ ਲੈ ਕੇ ਅਸੀਂ ਇੱਥੇ ਸੜਕਾਂ ਤੇ ਜਾ ਰਹੇ ਹੈਗੇ।
ਕੀ ਮੈਸੇਜ ਹੈਗਾ ਸਰ?
ਮੈਸੇਜ ਇਹੋ ਹੀ ਆ ਵੀ ਜੰਗ ਨਹੀਂ ਹੋਣੀ ਚਾਹੀਦੀ ਹੈਗੀ। ਜੰਗ ਕੋਈ ਮਸਲੇ ਦਾ ਹੱਲ ਨਹੀਂ। ਜੇ ਪਹਿਲਗਾਮ 'ਚ ਕੋਈ ਅੱਤਵਾਦੀ ਅਟੈਕ ਹੋਇਆ ਹੈਗਾ ਵਾ, ਉਹ ਅੱਤਵਾਦੀਆਂ ਨੂੰ ਸਰਕਾਰਾਂ ਆਪਸ ਵਿੱਚ, ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਆਪਸ ਵਿੱਚ ਗੱਲ ਕਰਕੇ ਉਹ ਅੱਤਵਾਦੀਆਂ ਨੂੰ ਜਿਹੜਾ ਹੈਗਾ ਵਾ ਉਹਨਾਂ ਤੇ ਅਟੈਕ ਹੋਣਾ ਚਾਹੀਦਾ, ਬਲਕਿ ਆਮ ਜਨਤਾ ਤੇ ਅਟੈਕ ਨਹੀਂ ਹੋਣਾ ਚਾਹੀਦਾ। ਇਸ ਵਿੱਚ ਜੋ ਵੀ ਹੁਣ ਇਸ ਵੇਲੇ ਅੱਜ ਦੀ ਡੇਟ ਵਿੱਚ ਆਮ ਜਨਤਾ ਹੀ ਮਰ ਰਹੀ ਹੈਗੀ ਆ, ਜਾਂ ਉਧਰ ਵੀ ਪੰਜਾਬੀਆਂ ਦਾ ਨੁਕਸਾਨ ਹੋ ਰਿਹਾ, ਇੱਧਰ ਵੀ ਪੰਜਾਬੀਆਂ ਦਾ ਹੋ ਰਿਹਾ ਹੈਗਾ, ਜਾਂ ਫੌਜੀ ਵੀਰ ਜਿਹੜੇ ਸ਼ਹੀਦ ਹੋ ਰਹੇ ਹੈਗੇ ਆ, ਉਹ ਵੀ ਕਿਸੇ ਮਾਵਾਂ ਦੇ ਪੁੱਤ ਵਾ। ਇਸ ਕਰਕੇ ਇਹ ਜੰਗ ਨਹੀਂ ਹੋਣੀ ਚਾਹੀਦੀ।